ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਦੇ ਯਤਨਾਂ ਸਦਕਾ ਤੇ ਵਿਦੇਸ਼ ਮੰਤਰਾਲੇ ਦੇ ਸਹਿਯੋਗ ਨਾਲ ਮਸਕਟ ਓਮਾਨ ਵਿੱਚ ਵੇਚੀ ਪੰਜਾਬ ਦੀ ਇੱਕ ਹੋਰ ਧੀ ਨੂੰ ਵਾਪਸ ਪਰਿਵਾਰ ਵਿੱਚ ਲਿਆਂਦਾ ਗਿਆ। ਨਿਰਮਲ ਕੁਟੀਆ ਸੁਲਤਾਨਪੁਰ ਲੋਧੀ ਮੋਗੇ ਤੋਂ ਆਪਣੇ ਪਰਿਵਾਰ ਨਾਲ ਆਈ ਪੀੜਤਾ ਨੇ ਦੱਸਿਆ ਕਿ ਉਹ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ, ਜੋ ਕਿ ਘਰ ਦੀ ਗੁਰਬਤ ਕਾਰਨ ਓਮਾਨ ਗਈ ਸੀ, ਜਿੱਥੇ ਉਸ ਦੀ ਇੱਕ ਰਿਸ਼ਤੇਦਾਰ ਟਰੈਵਲ ਏਜੰਟ ਨੇ ਉਸ ਨੂੰ 1000 ਰਿਆਲ ਭਾਰਤੀ ਕਰੰਸੀ ਮੁਤਾਬਿਕ 2 ਲੱਖ ਰੁਪਏ ਵਿੱਚ ਅਰਬੀ ਪਰਿਵਾਰ ਵਿੱਚ ਵੇਚ ਦਿੱਤਾ ਸੀ। ਇਸ ਪੀੜਤਾ ਨੇ ਆਪਣੇ ਦੁੱਖੜੇ ਸੁਣਾਉਂਦਿਆਂ ਦੱਸਿਆ ਕਿ ਉਸ ਨੂੰ ਸਿਰਫ ਇੱਕ ਮਹੀਨੇ ਦੇ ਵਿਜ਼ਿਟਰ ਵੀਜ਼ੇ ਤੇ ਭੇਜਿਆ ਗਿਆ ਸੀ, ਜਦਕਿ ਉਸ ਨੂੰ 3 ਮਹੀਨਿਆਂ ਦਾ ਕਿਹਾ ਗਿਆ ਸੀ।
ਹਾਂਜੀ, ਕਿਹੜੇ ਦੇਸ਼ ਤੋਂ ਹੀ ਵਾਪਸ ਆਏ ਹੋ? ਕੀ ਹਾਲਾਤ ਉੱਥੇ ਰਹੇ ਆ?
ਵੀਰੇ, ਮੈਂ ਓਮਾਨ ਗਈ ਸੀ ਤੇ ਮੈਂ 7ਵੇਂ ਮਹੀਨੇ 'ਚ ਆਈ ਹਾਂ ਵਾਪਸ।
ਕਿੰਨੇ ਟਾਈਮ ਪਹਿਲਾਂ ਗਏ?
ਅਸੀਂ 2023 'ਚ 9ਵੇਂ ਮਹੀਨੇ 'ਚ ਗਏ। ਹਾਂਜੀ।
ਕਿਹੜੇ ਵੀਜ਼ੇ ਤੇ ਗਏ?
ਇੱਕ ਮਹੀਨੇ ਦਾ ਵੀਜ਼ਾ ਦਿੱਤਾ ਸੀ ਕੁੜੀ ਨੇ।
ਟੂਰਿਸਟ ਵੀਜ਼ਾ ਦਿੱਤਾ ਸੀ?
ਹਾਂਜੀ, ਟੂਰਿਸਟ ਵੀਜ਼ਾ। ਉਹ ਕਹਿੰਦੀ ਉਹ ਕਹਿੰਦੀ ਕੰਮ ਤੇ ਲਵਾਉਂਗੀ ਤੁਹਾਨੂੰ, ਵਧੀਆ ਪੈਸੇ ਮਿਲਣਗੇ, ਕੁੱਟਮਾਰ ਕੁਛ ਨਹੀਂ ਹੁੰਦੀ ਉਹਨੂੰ, ਕਿਉਂਕਿ ਮੈਨੂੰ ਹੋਰ ਕੁੜੀਆਂ ਨੇ ਦੱਸਿਆ ਸੀ ਕਿ ਉੱਥੇ ਕੁੱਟਮਾਰ ਕਰਦੇ ਆ।
ਕੀ ਕਹਿ ਕੇ ਭੇਜਿਆ ਗਿਆ?
ਉਹ ਕਹਿੰਦੀ ਕੁੜੀਆਂ ਝੂਠ ਬੋਲਦੀਆਂ, ਇਹੋ ਜਿਹਾ ਕੋਈ ਨਹੀਂ ਹੈਗਾ।
ਕਿਹਨੇ ਤੁਹਾਨੂੰ ਇਹ ਗੱਲ
ਇਹ ਜਿਹੜੀ ਕੁੜੀ ਨੇ ਮੈਨੂੰ ਲੈ ਕੇ ਗਈ।
ਕੁੜੀ ਤੁਹਾਡੀ ਕੀ ਨਾਂ ਜੀ?
ਉਹ ਤੁਹਾਡੇ ਕਿਵੇਂ ਜਾਣ?
ਉਹ ਸਾਡੀ ਰਿਸ਼ਤੇਦਾਰੀ 'ਚ ਸੀ। ਹਾਂਜੀ, ਸਮਾਧ ਭਾਈ ਦੀ ਰਹਿਣ ਵਾਲੀ ਆ। ਹਾਂਜੀ, ਤੇ ਉਹ ਕਹਿੰਦੀ ਸੀ ਕੁੱਟਮਾਰ ਕੁਛ ਨਹੀਂ ਹੁੰਦੀ। ਮੈਂ ਉਹਨੂੰ ਦੱਸਿਆ ਸੀ, ਉਹ ਕਹਿੰਦੀ ਮੇਰੀ ਜ਼ਿੰਮੇਵਾਰੀ ਆ, ਕੁੜੀਆਂ ਕੰਮ ਕਰਨ ਦੀਆਂ ਮਾਰੀਆਂ ਝੂਠ ਬੋਲਦੀਆਂ।
ਤੁਹਾਨੂੰ ਇਸ ਗੱਲ ਦਾ ਪਤਾ ਸੀ ਕਿ ਇੱਥੇ ਕੁੱਟਮਾਰ ਹੁੰਦੀ ਆ? ਜਾਣ ਤੋਂ ਪਹਿਲਾਂ ਹੀ ਪਤਾ ਸੀ ਤੁਹਾਨੂੰ?
ਹਾਂਜੀ, ਮੈਨੂੰ ਮੈਂ ਹਾਂਜੀ, ਵੀਡੀਓ ਦੇਖਿਆ ਸੀ।
ਅੱਛਾ, ਵੀਡੀਓ ਦੇਖੀ ਆ।
ਹਾਂਜੀ, ਮੈਂ ਵੀਡੀਓ ਦੇਖਿਆ ਸੀਗੀਆਂ ਤੇ ਉਹ ਕਹਿੰਦੀ ਸੀ ਨਹੀਂ, ਇੱਦਾਂ ਦਾ ਕੁਛ ਨਹੀਂ, ਕੁੜੀਆਂ ਝੂਠ ਬੋਲਦੀਆਂ ਵਾ। ਉਹ ਕਹਿੰਦੀ ਮੇਰੀ ਜ਼ਿੰਮੇਵਾਰੀ, ਕੁੜੀਆਂ ਇੱਥੇ ਆਣ ਕੇ ਕੰਮ ਨਹੀਂ ਕਰਦੀਆਂ, ਤਾਂ ਕਰਕੇ ਕਹਿ ਦਿੰਦੀਆਂ ਇੱਥੇ ਵਧੀਆ ਮਾਹੌਲ ਆ, ਪੈਸੇ ਮਿਲਣਗੇ ਤੇ ਦਵਾਈ ਦਿੱਤੀ ਜਾਊਗੀ, ਜੇ ਤੁਸੀਂ ਢਿੱਲੇ ਮਿੱਲੇ, ਕੱਪੜਾ ਲੀੜਾ ਸਾਰਾ ਕੁਛ ਮਿਲੂਗਾ। ਪਰ ਇੱਕ ਮਹੀਨਾ ਉਹਨਾਂ ਨੇ ਮੈਨੂੰ ਵਧੀਆ ਰੱਖਿਆ, ਇੱਕ ਮਹੀਨੇ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ, ਉਹ ਮੈਨੂੰ ਤਿੰਨ ਤਿੰਨ ਘਰਾਂ ਦਾ ਕੰਮ ਕਰਾਉਣ ਲੱਗ ਗਏ।
ਜਦੋਂ ਇੱਕ ਮਹੀਨਾ ਰਹੇ ਹੋ ਤੁਸੀਂ ਕੰਮ ਕਰਦੇ ਰਹੇ ਹੋ?
ਹਾਂਜੀ, ਪਹਿਲਾਂ ਮੈਨੂੰ ਹਾਂਜੀ।
ਪੈਸੇ ਮਿਲਦੇ ਰਹੇ ਤੁਹਾਨੂੰ ਉਸ ਕੰਮ ਦੇ?
ਕਿੰਨੇ ਪੈਸੇ ਤੁਹਾਨੂੰ ਲੈ ਕੇ ਗਏ?
ਉਹ 100 ਰੁਪਈਆ ਕਹਿ ਕੇ ਲੈ ਕੇ ਗਈ ਸੀ, ਓਮਾਨ ਦਾ 100 ਰੁਪਈਆ ਦਿੱਤਾ ਜਾਊ।
ਤੁਹਾਡੇ ਕੋਲ ਵੀ ਕੋਈ ਪੇਮੈਂਟ ਲਿੱਤੀ ਸੀ ਪਹਿਲਾਂ?
ਹਾਂਜੀ, 25,000 ਰੁਪਈਆ। ਜਦੋਂ ਉਹਨੇ ਮੇਰਾ ਟਿਕਟ ਵੀਜ਼ਾ ਭੇਜਿਆ, 25,000 ਰੁਪਈਆ ਲਿੱਤਾ ਸੀ।
25,000 ਰੁਪਏ ਤੁਹਾਨੂੰ ਉੱਥੇ ਵੇਚਿਆ ਗਿਆ ਸੀ?
ਹਾਂਜੀ, ਉਹਨੇ ਕੁੜੀ ਨੇ ਮੈਨੂੰ ਆਫਿਸ 'ਚ ਵੇਚਤਾ ਸੀ, ਆਫਿਸ ਵਾਲਿਆਂ ਨੇ ਮੈਨੂੰ ਗਾਂਹ ਅਰਬੀਆਂ ਦੇ ਘਰੇ ਵੇਚਤਾ ਸੀ।
ਇਹ ਗੱਲ ਤੁਹਾਨੂੰ ਕਿਵੇਂ ਪਤਾ ਲੱਗੀ ਕਿ ਤੁਹਾਨੂੰ
ਇਹ ਜਦੋਂ ਉਹਨਾਂ ਨੇ ਮੇਰੇ ਤੋਂ ਪੈਸੇ ਮੰਗੇ, ਜਦੋਂ ਮੈਂ ਉਹਨਾਂ ਨੂੰ ਕਿਹਾ ਮੈਂ ਆਪਦੇ ਘਰ ਜਾਣਾ, ਮੈਂ ਨਹੀਂ ਕੰਮ ਕਰਨਾ, ਮੈਂ ਬਿਮਾਰ ਹੋ ਗਈ, ਮੇਰੇ ਹੱਥ ਪੈਰ ਖਰਾਬ ਹੋ ਗਏ, ਦਵਾਈ ਉਹ ਦਵਾਉਂਦੇ ਨਹੀਂ ਸੀਗੇ ਮੈਨੂੰ। ਮੈਂ ਕਿਹਾ ਮੈਂ ਆਪਦੇ ਘਰ ਜਾਣਾ, ਉਹ ਕਹਿੰਦੇ 1000 ਰੁਪਈਆ ਦੇ ਦੇ, ਫਿਰ ਅਸੀਂ ਤੈਨੂੰ ਜਾਣ ਦੇਵਾਂਗੇ। ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਪੈਸਾ ਕਾਹਦਾ ਮੰਗਦੇ ਪਏ ਹੋ? ਫਿਰ ਉਹਨਾਂ ਨੇ ਦੱਸਿਆ ਕਿ ਆਹ ਕੁੜੀ ਨੇ ਤੈਨੂੰ ਵੇਚਿਆ ਹੋਇਆ ਵਾ, ਅਸੀਂ ਉਹ ਪੈਸਾ ਮੰਗਦੇ ਪਏ ਹਾਂ।
ਬਾਬਾ ਜੀ ਤੱਕ ਕਿਵੇਂ ਸੰਪਰਕ ਹੋਇਆ ਤੁਹਾਡਾ?
ਮੇਰਾ ਪਰਿਵਾਰ ਆਇਆ ਸੀ, ਉਹਨਾਂ ਨੇ ਸਾਡੇ ਤੋਂ ਪੈਸਾ ਲੈ ਲਿਆ ਸੀ, ਫਿਰ ਵੀ ਭੇਜਦੇ ਨਹੀਂ ਪਏ ਸੀ। ਫਿਰ ਮੇਰਾ ਪਰਿਵਾਰ ਇੱਥੇ ਆਏ, ਫਿਰ ਬਾਬਾ ਜੀ ਨੇ ਐਮਬੈਸੀ ਫੋਨ ਕੀਤਾ, ਉੱਥੇ ਉਹਨਾਂ ਨੇ ਮੈਨੂੰ ਬਚਾਇਆ, ਕਢਾਇਆ ਇਹਨਾਂ ਨੇ।
ਤੇ ਉੱਥੇ ਤਸ਼ੱਦਦ ਹੁੰਦਾ?
ਉਹ ਤੁਹਾਡੇ ਤੇ ਕੁੱਟਮਾਰ ਵੀ
ਹਾਂਜੀ, ਬਹੁਤ ਕੁੱਟਦੇ ਸੀ, ਬਹੁਤ। ਜਦੋਂ ਵੀ ਫੋਨ ਉਹਨਾਂ ਨੂੰ ਕਹਿੰਦੇ ਸੀ ਫੋਨ ਦੇ ਦਿਓ, ਫੋਨ ਨਹੀਂ ਦਿੰਦੇ ਸੀ, ਨਾ ਕੁਛ ਖਾਣ ਨੂੰ।
ਅਜਿਹਾ ਕੀ ਕਰਨ ਨੂੰ ਕਹਿੰਦੇ ਸੀ ਤੁਹਾਨੂੰ ਕਿਹੜੀ ਜੌਬ
ਉਹ ਪੈਸੇ ਦੀ ਮੰਗ ਕਰਦੇ ਸੀ, ਬਸ ਪੈਸਾ ਦਿਓ, ਆਪਦੇ ਪਰਿਵਾਰ ਨੂੰ ਕਹੋ।
ਕੋਈ ਸਰੀਰਕ ਸ਼ੋਸ਼ਣ ਤਾਂ ਨਹੀਂ ਕਿਸੇ ਤਰੀਕੇ ਦਾ ਤੁਹਾਡਾ?
ਨਹੀਂ, ਇਹੋ ਜਿਹਾ ਕੁਛ ਨਹੀਂ ਹੈ, ਬਸ ਕੁੱਟਮਾਰ ਕਰਦੇ ਸੀ, ਪੈਸੇ ਦੀ ਮੰਗ ਕਰਦੇ ਸੀ। ਕਮਰੇ 'ਚ ਬੰਦ ਕਰਕੇ ਰੱਖਿਆ ਜਾਂਦਾ ਸੀ ਤੇ ਖਾਣਾ ਨਹੀਂ ਦਿੰਦੇ ਸੀ। ਜਦੋਂ ਉਹਨਾਂ ਦਾ ਜੀਅ ਕਰਦਾ ਸੀ ਉਦੋਂ ਦਿੰਦੇ ਸੀ ਖਾਣ ਨੂੰ।
ਉਹਨਾਂ ਟਾਈਮ ਪਰਿਵਾਰ ਨਾਲ ਗੱਲਬਾਤ ਹੁੰਦੀ ਰਹੀ?
ਕਿਸੇ ਨਾਲ ਗੱਲ ਨਹੀਂ ਹੁੰਦੀ ਸੀ। ਜਦੋਂ ਅਮਰਜੋਤ ਮੇਰੇ ਪਰਿਵਾਰ ਨੇ ਪੁਲਿਸ ਕੰਪਲੇਂਟ ਕੀਤੀ ਉਹਦੇ ਤੇ, ਫਿਰ ਉਹਨੇ ਮੇਰੀ ਗੱਲ ਕਰਾਉਣ ਲੱਗ ਗਈ ਕੋਰਟ ਫੈਸ ਤੇ।
ਪਰਿਵਾਰ ਨੂੰ ਕਿਵੇਂ ਪਤਾ ਲੱਗਾ ਕਿ ਤੁਸੀਂ ਉੱਥੇ ਫਸ ਗਏ?
ਉਹਨੂੰ ਮੈਂ ਕੁੜੀ ਨੂੰ ਮੈਸੇਜ ਕੀਤਾ ਸੀ ਕਿ ਉਹ ਉਹਨਾਂ ਨੂੰ ਕਹਿਣ ਲੱਗੀ ਸੀ ਪੈਸੇ ਦੇ ਦਿਓ ਪ੍ਰਿਆ ਦੇ ਤੇ ਮੈਂ ਇਹਨੂੰ ਭੇਜਦੀ ਹਾਂ, ਕਿਉਂਕਿ ਪ੍ਰਿਆ ਬਿਮਾਰ ਹੋਈ ਪਈ ਆ ਤੁਹਾਡੀ ਕੁੜੀ। ਤੇ ਫਿਰ ਉਹਨੇ ਘਰੇ ਫੋਨ ਕੀਤਾ, ਫਿਰ ਘਰ ਦੇ ਕਹਿੰਦੇ ਰਹੇ ਗੱਲ ਕਰਾ, ਕਰਾਉਂਦੀ ਨਹੀਂ ਸੀ। ਬਹੁਤ ਟਾਈਮ ਉਹਨੇ ਇੱਕ ਮਹੀਨਾ ਮੇਰੀ ਗੱਲ ਨਹੀਂ ਕਰਾਈ। ਇੱਕ ਮਹੀਨੇ ਬਾਅਦ ਉਹਨੇ ਮੇਰੇ ਪਰਿਵਾਰ ਨਾਲ ਗੱਲ ਕਰਾਈ, ਉਹ ਵੀ ਪੈਸਿਆਂ ਦੀ ਗੱਲ ਕੀਤੀ ਕਿ ਪੈਸੇ ਦੇ ਦਿਓ। ਪਹਿਲਾਂ ਉਹਨਾਂ ਨੇ ਸਾਡੇ ਤੋਂ 60,000 ਰੁਪਈਆ ਮੰਗਿਆ, ਇੰਡੀਆ ਦਾ 60,000, ਓਮਾਨ ਦਾ 300 ਰਿਆਲ ਮੰਗਿਆ। ਕਹਿੰਦੇ ਥੋੜੀ ਟਿਕਟ ਕਰਾ ਦਿੰਦੇ। ਜਦੋਂ ਅਸੀਂ ਪਰਿਵਾਰ ਨੂੰ ਕਹਿਤਾ ਕਿ ਤੁਸੀਂ ਪੈਸੇ ਇੱਧਰੋਂ ਉੱਧਰੋਂ ਫੜੋ, ਪਰ ਉਹਨੇ ਬਾਅਦ 'ਚ ਸਾਡਾ 30,000 ਰੁਪਈਆ ਲੈ ਕੇ ਫਿਰ ਕਹਿੰਦੀ 60,000 ਮੰਗਿਆ, ਇਹ 'ਤੇ ਵੀ ਮੈਨੂੰ ਟਿਕਟ ਨਹੀਂ ਕਰਾਈ ਮੇਰੀ ਉਹਨਾਂ ਨੇ।
ਹੋਰ ਵੀ ਇੰਡੀਅਨ ਕੁੜੀਆਂ ਫਸੀਆਂ ਹੋਈਆਂ?
ਹਾਂਜੀ, ਉੱਥੇ ਜਦੋਂ ਮੈਂ ਗਈ ਹਾਂ, ਮੈਂ ਦੋ ਕੁੜੀਆਂ ਹੋਰ ਵੀ ਸੀ ਉੱਥੇ ਫਸੀਆਂ ਹੋਈਆਂ, ਪੰਜਾਬੀ ਕੁੜੀਆਂ।
ਪੰਜਾਬੀ ਕੁੜੀ?
ਹਾਂਜੀ, ਮੈਨੂੰ ਨਹੀਂ ਪਤਾ, ਉਹਨਾਂ ਨੇ ਮੈਨੂੰ ਉਦੋਂ ਹੀ ਭੇਜਤਾ ਜਦੋਂ ਹੀ ਮੈਨੂੰ ਲੈ ਕੇ ਆਏ।
ਉਹ ਕਿੱਥੋਂ ਦੇ ਰਹਿਣ ਵਾਲੇ? ਕਦੀ?